ਜੇ ਤੁਹਾਨੂੰ ਪੇਸ਼ਾਬ ਪੀਲਾ ਆਉਂਦਾ ਹੈ, ਤੁਹਾਡੇ ਮੈਦੇ 'ਚ ਗਰਮੀ ਹੈ, ਤੁਹਾਡੀਆਂ ਅੱਖਾਂ ਦੇ ਵਿੱਚ ਪੀਲਾਪਨ ਸਾਫ਼ ਝਲਕ ਰਿਹਾ ਹੈ, ਤੁਹਾਡਾ ਲੀਵਰ ਫੈਟੀ ਹੈ, ਸਾਰਾ ਦਿਨ ਥਕਾਵਟ ਰਹਿੰਦੀ ਹੈ, ਤਾਂ ਪੰਜਾਬ ਦੀ ਇੱਕ ਨਾਯਾਬ ਚੀਜ਼ ਬਦਾਮਾਂ ਦੀ ਸ਼ਰਧਾਈ ਕਿਵੇਂ ਬਣਦੀ, ਇਹਦੇ ਫਾਇਦੇ ਕੀ ਨੇ, ਇਹ ਪ੍ਰੋਟੀਨ ਦਾ ਇੱਕ ਬਹੁਤ ਵਧੀਆ ਸੋਰਸ ਹੈ ਅਤੇ ਨਾਲ ਦੀ ਨਾਲ ਇਹਨੂੰ ਬਣਾਉਣ ਦੇ ਲਈ ਕਿਹੜੀ ਚੀਜ਼ ਵਰਤਣੀ ਚਾਹੀਦੀ ਹੈ, ਕਿਉਂਕਿ ਮਾਰਕੀਟ ਦੇ ਵਿੱਚ ਸ਼ਰਧਾਈ ਸਿਖਾਉਣ ਵਾਲੇ ਬਹੁਤ ਸਾਰੇ ਸਾਰੇ ਸੱਜਣ ਨੇ ਜਿਹੜੇ ਹੋਰ ਵੀ ਵਾਧੂ ਚੀਜ਼ਾਂ ਪਾ ਰਹੇ, ਜਿਹਦੇ ਨੁਕਸਾਨ ਵੀ ਨੇ। ਤਾਂ ਆਪਾਂ ਚੀਜ਼ਾਂ ਸਮਝਣੇ ਕਿ ਬਾਈ ਸਾਡੇ ਨਾਲ ਵੈਦ ਸਾਹਿਬ ਨੇ, ਵੈਦ ਸਾਹਿਬ ਦੱਸਣਗੇ ਕਿ ਸ਼ਰਧਾਈ 'ਚ ਕਿਹੜੀਆਂ ਚੀਜ਼ਾਂ ਠੰਡੀਆਂ ਨੇ ਤੇ ਕਿਹੜੀਆਂ ਚੀਜ਼ਾਂ ਨਹੀਂ ਪਾਉਣੀਆਂ ਚਾਹੀਦੀਆਂ। ਸਭ ਤੋਂ ਪਹਿਲਾਂ ਵੀਰੇ ਦਾ ਸਵਾਗਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਬਾਈ ਪੂਰੀ ਮਰਿਆਦਾ ਦੇ ਵਿੱਚ ਬੈਠੇ ਆ। ਸ਼ਰਧਾਈ ਪੰਜਾਬ ਦਾ ਖਜ਼ਾਨਾ ਹੈ ਤੇ ਖਾਸ ਕਰ ਨਾਯਾਬ ਤੋਹਫਾ ਗਰਮੀਆਂ ਦੇ ਵਿੱਚ, ਇਹਦੇ ਬਾਰੇ ਦੱਸੋ।
ਇਹ ਸਭ ਤੋਂ ਪਹਿਲਾਂ ਤਾਂ ਇਹਦੇ ਨਾਮ ਦੇ ਵਿੱਚ ਹੀ ਇਹਦਾ ਜਿਹੜਾ ਗੁਣ ਵਾ ਜੀ ਉਹ ਲੁਕਿਆ ਹੋਇਆ ਹੈ। ਜੇ ਇਹਨੂੰ ਆਪਾਂ ਸੰਧੀ ਵਿਸ਼ੇਸ਼ ਕਰੀਏ ਤਾਂ ਸਿਰ ਦਾਈ, ਸਿਰ ਦੀ ਦਾਈ, ਵੀ ਜਿਹੜਾ ਮਸਤਿਸ਼ਕ ਹੈ ਉਹਦੇ ਵਾਸਤੇ ਬੜੀ ਅੱਛੀ ਹੈ।
ਹੂੰ ਹੂੰ ਹੂੰ
ਅਤੇ ਜੇ ਮਸਤਿਸ਼ਕ ਅੱਛਾ ਰਹੇਗਾ ਤਾਂ ਫਿਰ ਸਰੀਰ ਦਾ ਹੋਰ ਜਿਹੜਾ ਵੀ ਪਾਰਟ ਹੈ, ਔਰਗਨ ਹੈ, ਇਹ ਉਹ ਵਧੀਆ ਕੰਮ ਕਰੇਗਾ।
ਜੀ।
ਜਿਵੇਂ ਕਿ ਮੁੱਢਲੇ ਤੌਰ 'ਤੇ ਆਪਣਾ ਮਿਹਦਾ ਅਤੇ ਵੀ ਉਹਦੀ ਗਰਮੀ ਆ, ਉਹਦੀ ਗਰਮੀ ਨੂੰ ਬਾਹਰ ਕੱਢਣ ਦੇ ਵਿੱਚ, ਡੀਟੋਕਸੀ ਕਰਨ ਦੇ ਵਿੱਚ ਬੜਾ ਵਧੀਆ ਕੰਮ ਕਰਦੀ।
ਹੂੰ ਹੂੰ
ਅਤੇ ਖਾਸ ਕਰਕੇ ਗਰਮੀਆਂ ਦਿਨਾਂ ਦੇ ਵਿੱਚ ਇਹਦੀ ਜਿਹੜੀ ਲੈਣ ਦੀ ਮਾਤਰਾ ਹੈ, ਇਹਨੂੰ ਛਕਣਾ, ਛਕਣ ਦੇ ਨਾਲ ਅਤੇ ਕਈ ਤਰ੍ਹਾਂ ਦੀਆਂ ਬੰਦਾ ਬਿਮਾਰੀਆਂ ਤੋਂ ਬਚਿਆ ਰਹਿੰਦਾ ਜਿਹੜੀਆਂ ਗਰਮੀ ਦੇ ਵਿੱਚ, ਜਿਵੇਂ ਕਿ ਪੀਲੀਆ ਤਰ੍ਹਾਂ ਦੀਆਂ, ਪੀਲੀਆ ਬਿਮਾਰੀ ਚੱਲਦੀ ਹੈ, ਠੀਕ ਹੈ ਨਾ ਜੀ, ਅਤੇ ਹੋਰ ਕਾਲਾ ਪੀਲੀਆ ਹੋ ਗਿਆ, ਇਸ ਤਰ੍ਹਾਂ ਦੀਆਂ ਕਈ ਬਿਮਾਰੀਆਂ ਜਿਹੜੀਆਂ ਕਿ ਆਪਣੇ ਮਿਹਦੇ ਦੀ ਗਰਮੀ ਤੋਂ ਉਪਜਦੀਆਂ ਨੇ, ਉਹਨਾਂ ਨੂੰ ਰੋਕ ਦਿੰਦੀ ਹੈ।
ਹੂੰ ਹੂੰ ਬਿਲਕੁਲ ਵੀਰੇ, ਕਰੀਏ ਸ਼ੁਰੂ, ਨਾਲ ਨਾਲ ਇਹਦੇ ਬਾਰੇ ਗੱਲਬਾਤ ਵੀ ਕਰਾਂਗੇ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਤੋ ਸਲੋਤਰ ਬਿਲਕੁਲ ਸਾਫ਼ ਕੀਤਾ ਹੋਇਆ, ਤਿਆਰ ਬਰ ਤਿਆਰ ਹੈ ਤੇ ਨਿੰਮ ਦਾ ਜਿਹੜਾ ਸਾਡਾ ਘੋਟਣਾ ਹੈ।
ਤਿਆਰ ਬਰ ਤਿਆਰ ਹੈ ਜੀ ਸਾਰਾ। ਹਾਂਜੀ,
ਬਾਈ ਸਭ ਤੋਂ ਪਹਿਲਾਂ ਕੀ ਪਏਗਾ?
ਇਹਦੇ ਵਿੱਚ ਹੁਣ ਆਪਾਂ ਤੁਹਾਨੂੰ ਜਿਹੜੀਆਂ ਮੁੱਢਲੀਆਂ ਤੌਰ 'ਤੇ ਚੀਜ਼ਾਂ ਪੈਣੀਆਂ ਉਹ ਦੱਸਾਂਗੇ ਜੀ, ਵੀ ਬਹੁਤਾ ਜ਼ਿਆਦਾ ਨਹੀਂ ਇਹਦੇ ਵਿੱਚ ਸਮਾਨ ਪਾਈਦਾ ਹੁੰਦਾ।
ਬਦਾਮ ਭੇਤੇ ਹੋਏ ਨੇ।
ਇਹ ਜਿਵੇਂ ਕਿ ਨਿਹੰਗ ਸਿੰਘ ਵੀ ਆਪਣੇ ਛਕਦੇ ਨੇ ਸੰਪਰਦਾਈ। ਸਭ ਤੋਂ ਪਹਿਲਾਂ ਆਪਾਂ ਬਦਾਮ ਦੀਆਂ ਗਿਰੀਆਂ ਪਾਵਾਂਗੇ ਜੀ। ਅਤੇ ਹੁਣ ਆਪਾਂ ਚਲੋ ਭਿਉਂ ਕੇ ਰੱਖੀਆਂ ਸੀ, ਇੱਦਾਂ ਹੀ ਪਾ ਰਹੇ ਹਾਂ ਨਾ, ਆਪਾਂ ਸਬੱਬੀ ਮਿਲੇ ਹਾਂ। ਅਤੇ ਪਰ ਜਿੰਨਾ ਛਕਣੀ ਹੈ ਜੀ ਉਹ ਬਦਾਮ ਛਿੱਲ ਕੇ ਪਾਉਣ ਤਾਂ ਸਭ ਤੋਂ ਵਧੀਆ ਅਤੇ ਛਿੱਲ ਕੇ ਪਾਉਣ ਦੀ ਮਰਜ਼ਾਦਾ ਹੈ। ਵਿਧਾਨ ਜਿਹੜਾ ਹੈਗਾ ਉਹ ਛਿੱਲ ਕੇ ਪਾਉਣ ਦਾ ਹੈ, ਵੀ ਛਿਲਕਾ ਲੱਥਿਆ ਹੋਵੇ ਬਦਾਮ ਦਾ ਅਤੇ ਉਹ ਡਬਲ ਕੰਮ ਕਰਦੀ ਹੈ ਇਸ ਤੋਂ।
ਜੀ।
ਮੰਨ ਲਓ ਜੇ ਇਹਦਾ ਪੰਜਾਹ ਪਰਸੈਂਟ ਅਸਰ ਹੈ ਅਤੇ ਜੇ ਤੁਸੀਂ ਬਦਾਮ ਦੀ ਛਿੱਲ ਲਾਹ ਕੇ ਪਾਈ ਤਾਂ ਸੌ ਪਰਸੈਂਟ ਮੰਨਿਆ ਜਾਏਗਾ।
ਹੂੰ
ਠੀਕ ਹੈ ਜੀ। ਅਤੇ ਪੁਰਾਣੇ ਉਸਤਾਦ ਵਿਦਵਾਨ ਇਸੇ ਨੂੰ ਇਸੇ ਤਰ੍ਹਾਂ ਹੀ ਦੱਸਦੇ ਵੀ ਇਹਦੀ ਛਿੱਲ ਲਾਹ ਕੇ ਪਾਉਣੀ ਚਾਹੀਦੀ ਹੈ।
ਹੂੰ
ਠੀਕ ਹੈ ਜੀ। ਉਸ ਤੋਂ ਬਾਅਦ ਆ ਤੁਸੀਂ ਇਹਦੇ ਵਿੱਚ ਥੋੜ੍ਹੀ ਜਿਹੀ ਖਸਖਾਸ ਪਾਓ ਗਰਮੀਆਂ ਦੇ ਦਿਨਾਂ ਦੇ ਵਿੱਚ।
ਹੂੰ
ਠੀਕ ਹੈ ਜੀ। ਫਿਰ ਤੁਸੀਂ ਚਾਰੇ ਮਗਜ਼ ਪਾਓ, ਤੀਜੀ ਚੀਜ਼।
ਹੂੰ
ਫਿਰ ਇਹਦੇ ਵਿੱਚ ਹਾਂ ਚਾਰੇ ਮਗਜ਼ ਨੇ ਜੀ, ਇਲਾਚੀ ਪਾਓ ਚੌਥੀ ਚੀਜ਼, ਅਤੇ ਕਾਲੀ ਮਿਰਚ ਪਾਓ, ਬਸ ਇੰਨਾ ਕੁਛ ਹੀ ਪਾਓ।
ਹੂੰ ਹੂੰ
ਠੀਕ ਆ ਜੀ। ਅਤੇ ਗੁਲਾਬ ਦੇ ਪੱਤੇ ਨਹੀਂ ਪਾਉਣੇ, ਜਿਹੜਾ ਕਿ ਆਪਾਂ ਵੀ ਪਾ ਲਓ ਵਿੱਚ, ਉਹ ਉਹ ਬਾਏ ਕਰਦੇ ਨੇ ਤੇ ਉਹ ਜੋੜਾਂ 'ਚ ਬਹਿੰਦੇ ਨੇ। ਕਾਜੂ ਨਹੀਂ ਪਾਉਣਾ, ਕਾਜੂ ਬਲੋਕੇਜ ਦਾ ਕਾਰਨ ਬਣਦਾ ਹੈ।
ਹੂੰ ਹੂੰ
ਮਤਲਬ ਕਿ ਇਹ ਚੀਜ਼ਾਂ ਰਗੜਨੀਆਂ ਬਹੁਤ ਵਧੀਆ ਨੇ, ਪਰ ਇਹਦਾ ਮਤਲਬ ਇਹ ਨਹੀਂ ਵੀ ਤੁਸੀਂ ਸਾਰਾ ਕੁਛ ਹੀ ਪਾ ਕੇ ਤਾਂ ਉਹਦੀ ਖਿਚੜੀ ਕਰ ਦਿਉ।
ਹੂੰ
ਠੀਕ ਆ, ਕੁਛ ਚੀਜ਼ਾਂ ਦਾ ਧਿਆਨ ਰੱਖਣਾ ਵੀ ਇਹ ਸਿਰਫ ਇਹਦੇ ਵਿੱਚ ਕਾਲੀ ਮਿਰਚ ਜਿਹੜੀ ਆ ਅਤੇ ਇਲਾਚੀ ਆ, ਇਹਦੀ ਜਿੰਨੀ ਠੰਡੀ ਤਸੀਰ ਨੂੰ ਬੈਲੈਂਸ ਕਰਕੇ ਰੱਖਦੀ, ਬਾਏ ਨਹੀਂ ਹੋਣ ਦਿੰਦੀ।
ਹੂੰ
ਅਤੇ ਬਾਕੀ ਤਿੰਨ ਚਾਰ ਚੀਜ਼ਾਂ ਠੰਡੀਆਂ ਨੇ, ਮਗਜ਼ ਨੇ, ਬਦਾਮ ਨੇ, ਖਸਖਾਸ ਹੈ, ਇਹਨਾਂ ਨੂੰ ਪਾਓ।
ਸੌਂਫ ਵੀ ਪਾਉਂਦੇ ਨੇ।
ਹਾਂ, ਕਈ ਸੌਂਫ ਵੀ ਪਾ ਲੈਂਦੇ ਨੇ, ਸੌਂਫ ਘੱਟ ਪਾਉਣੀ ਚਾਹੀਦੀ। ਜੇ ਮੰਨ ਲਓ ਤੁਸੀਂ ਪਾਉਣੀ, ਸਵਾਦ ਵਜੋਂ ਪਾਓ, ਸੌਂਫ ਵੀ ਨਾ ਪਾਓ ਜ਼ਿਆਦਾ।
ਹੂੰ
ਠੀਕ ਆ ਜੀ, ਇਹਨਾਂ ਚੀਜ਼ਾਂ ਦੀ ਹੀ ਸ਼ਰਧਾਈ ਤਿਆਰ ਕਰੋ।
ਹੂੰ
ਠੀਕ ਆ, ਦੁੱਧ ਦੀ ਵਰਤੋਂ ਵਿੱਚ ਨਾ ਕਰੋ।
ਹੂੰ
ਬਿਨਾਂ ਦੁੱਧ ਤੋਂ ਦੁੱਧ ਜਿੱਡਾ ਸੰਘਣਾ ਗਾੜਾ ਜਿਹੜਾ ਛਾਣਾ ਨਿਕਲਣਾ ਚਾਹੀਦਾ, ਉਹਦੇ ਵਾਸਤੇ ਰਗੜਨ ਦੀ ਮਿਹਨਤ ਚਾਹੀਦੀ ਹੈ।
ਹੂੰ
ਤੁਹਾਡਾ ਬਰਤਨ ਸਹੀ ਹੋਣਾ ਚਾਹੀਦਾ, ਸਲੋਤਰ ਤੁਹਾਡੇ ਸੁਨਹਿਰੇ ਅੱਛੇ ਹੋਣੇ ਚਾਹੀਦੇ ਨੇ, ਵਧੀਆ ਪੱਥਰ ਦੇ ਹੋਣੇ ਚਾਹੀਦੇ ਨੇ, ਅਤੇ ਫਿਰ ਵਧੀਆ ਹੁੰਦਾ ਜੀ।
ਬਿਲਕੁਲ ਜੀ, ਬਿਲਕੁਲ ਬਾਈ, ਰਗੜਨਾ ਸ਼ੁਰੂ ਕਰਦੇ ਹਾਂ। ਜਿਵੇਂ ਸਲੋਤਰ ਦੇ ਵਿੱਚ ਬਦਾਮ ਬਾਈ ਉਹਨਾਂ ਨੇ ਭੇਤੇ ਹੋਏ ਰੱਖ ਲਏ ਸੁਨਹਿਰੇ ਸੁਨਹਿਰੇ ਦੇ ਵਿੱਚ ਤੇ ਰਗੜਨਾ ਸ਼ੁਰੂ ਕਰ ਦਿੱਤਾ ਹੈ।
ਕਈ ਪੁਰਾਣੇ ਜਿਹੜੇ ਵਿਦਵਾਨ ਲੋਕ ਨੇ ਨਾ ਜੀ, ਉਹ ਜਿਵੇਂ ਹੁਣ ਆਪਾਂ ਇਕੱਲੇ ਬਦਾਮ ਪਾਏ ਨੇ, ਇਕੱਲੇ ਬਦਾਮਾਂ ਨੂੰ ਪੰਦਰਾਂ ਵੀਹ ਮਿੰਟ ਰਗੜਦੇ ਨੇ, ਬਹੁਤ ਥੋੜ੍ਹਾ ਜਿਹਾ ਤੁਬਕਾ ਤੁਬਕਾ ਪਾਣੀ ਲਾ ਕੇ। ਉਸ ਪ੍ਰਕਿਰਿਆ ਨੂੰ ਕਹਿੰਦੇ ਨੇ ਤੇਲ ਕੱਢਣਾ, ਵੀ ਐਂ ਰਗੜ ਰਗੜ ਕੇ ਬਦਾਮਾਂ ਦਾ ਤੇਲ ਕੱਢ ਲੈਣਾ। ਉਹ ਵੀ ਇੱਕ ਤਰ੍ਹਾਂ ਦੀ ਵਧੀਆ ਕਿਰਿਆ ਹੈ ਜੀ। ਜੇ ਉਹ ਔਖਾ ਲੱਗੇ ਤਾਂ ਥੋੜ੍ਹਾ ਥੋੜ੍ਹਾ ਜਲ ਲਾਓ, ਫਿਰ ਨਾਲ ਦੀ ਨਾਲ ਨਾ ਲਾਚੀਆਂ ਪਾ ਲਓ ਤੁਸੀਂ ਜੀ। ਠੀਕ ਆ ਜੀ, ਅਤੇ ਚਾਰੇ ਮਗਜ਼ ਨੇ, ਉਹ ਆਪਦੇ ਹਿਸਾਬ ਨਾਲ ਪਾ ਲੈਣੇ ਆ। ਇਹ ਸਾਰਾ ਜਿਵੇਂ ਆਪਾਂ ਸਬਜ਼ੀ ਬਣਾਉਣ ਲੱਗੇ ਅੰਦਾਜ਼ੇ ਨਾਲ ਪਾਈਦਾ, ਇਹ ਅੰਦਾਜ਼ੇ ਨਾਲ ਹੀ ਪਾਇਆ ਜਾਂਦਾ ਸਮਾਨ। ਠੀਕ ਹੈ ਜੀ, ਇਹ ਚੀਜ਼ਾਂ ਪਾ ਕੇ ਇਹਨਾਂ ਨੂੰ ਰਗੜੋ, ਚੜ੍ਹਦੀ ਕਲਾ ਜੇ।
ਬਾਈ, ਬਹੁਤ ਸਾਰੀਆਂ ਵੀਡੀਓਜ਼ ਦੇਖਦੇ ਹਾਂ, ਜਿਵੇਂ ਤੁਸੀਂ ਪਹਿਲਾਂ ਬਦਾਮ ਰਗੜੇ, ਤੇ ਬਹੁਤ ਸਾਰੇ ਲੋਕ ਸਾਰਾ ਕੁਝ ਇੱਕੋ ਵਾਰੀ ਸਿੱਟ ਕੇ ਰਗੜਨਾ ਸ਼ੁਰੂ ਕਰ ਦਿੰਦੇ।
ਨਹੀਂ, ਉਹ ਪਹਿਲਾਂ ਮਤਲਬ ਕਿ ਜਿਹੜੀ ਭਾਰੀ ਚੀਜ਼ ਆ ਉਹਨੂੰ ਰਗੜੀਦਾ ਜੀ, ਫਿਰ ਹਿਸਾਬ ਨਾਲ ਹੌਲੀ ਹੌਲੀ ਪਾਈਦੀਆਂ ਨੇ। ਇਕੱਠਾ ਪਾਉਣ ਦੇ ਨਾਲ ਰਸਦ ਉਛਲਦੀ ਹੈ ਅਤੇ ਰਗੜਾਈ ਕਈ ਵਾਰ ਸਹੀ ਨਹੀਂ ਵੱਜਦੀ।
ਹੂੰ
ਜੇ ਇਹੀ ਮੰਨ ਲਓ ਵੀ ਆਪਾਂ ਖਸਖਾਸ ਪਾਈ ਹੁੰਦੀ ਨਾਲ, ਤਾਂ ਸਭ ਤੋਂ ਪਹਿਲਾਂ ਖਸਖਾਸ ਪਾਉਣੀ, ਕਿਉਂਕਿ ਪੁਰਾਣੇ ਬਜ਼ੁਰਗ ਦੱਸਦੇ ਆ ਅਤੇ ਗ੍ਰੰਥਾਂ 'ਚ ਮਿਲਦਾ ਉਹ ਲੇਖ ਵੀ ਖਸਖਾਸ ਦੇ ਕਹਿੰਦੇ ਸੱਤ ਤਹਿਆਂ ਹੁੰਦੀਆਂ ਨੇ ਰਗੜਨ ਵਾਸਤੇ, ਅਤੇ ਇਸ ਲਈ ਉਹਦਾ ਪਹਿਲਾਂ ਪਾ ਕੇ ਕਾਫੀ ਜ਼ਿਆਦਾ ਰਗੜਨਾ ਅਤਿਅੰਤ ਜ਼ਰੂਰੀ ਹੁੰਦਾ।
ਹੂੰ
ਉਸ ਤੋਂ ਬਾਅਦ ਬਦਾਮ ਪਾਓ ਅਤੇ ਫਿਰ ਬਾਕੀ ਸਾਰਾ ਰਾਜ ਸਾਜ ਇਹ ਹੁੰਦਾ ਜੀ।
ਕੁੰਡਾ ਡੰਡਾ ਤੁਹਾਡਾ ਬੜਾ ਹੀ ਕਰਾਮਾਤੀ ਬਾਈ, ਮਿੰਟਾਂ 'ਚ ਹੀ ਜਾਨ ਕੱਢਤੀ ਉਹਨੇ।
ਇਹ ਬਾਬਾ ਜੀ ਫਿਰ ਫੌਜਾਂ ਦਾ ਹੈ ਜੀ, ਨਿਹੰਗ ਸਿੰਘਾਂ ਦਾ ਇਹ ਦਿੱਤਾ ਹੋਇਆ ਹੈ ਜੀ, ਗੁਰੂ ਦੀਆਂ ਫੌਜਾਂ ਦਾ, ਲਾਡਲੀਆਂ ਦਾ। ਇਹ ਫਿਰ ਉਹੀ ਚੱਲਦਾ ਜਿਵੇਂ ਸਿੰਘ ਚੱਲਦੇ ਨੇ, ਹੱਲੇ ਦਾ ਸੌਦਾ ਹੀ ਹੈ ਇਹ ਤਾਂ। ਵਾਹਿਗੁਰੂ। ਇਹ ਸਾਰਾ ਕੰਮ ਕਰਨ ਲੱਗੇ ਹੱਥ ਤੁਹਾਡੇ ਹੱਥ ਨਹੁੰ ਸਾਫ਼ ਚਾਹੀਦੇ ਆ ਜੀ। ਹੱਥਾਂ ਦੀ ਸਫਾਈ ਬਹੁਤ ਜ਼ਿਆਦਾ ਜ਼ਰੂਰੀ ਆ, ਕਿਉਂਕਿ ਇਹਦਾ ਕੰਮ ਜਿਵੇਂ ਕਾਫੀ ਜ਼ਿਆਦਾ ਹੱਥਾਂ ਦਾ ਪ੍ਰਯੋਗ ਹੁੰਦਾ ਹੈ, ਖਾਲੀ ਹੱਥਾਂ ਦਾ ਨਾ, ਤੇ ਹੱਥਾਂ ਦੀ ਸਫਾਈ, ਨਹੁੰਆਂ ਦੀ ਸਫਾਈ ਪੂਰੀ ਚਾਹੀਦੀ ਹੈ।
ਜੇ ਬਾਈ ਬੰਦਾ ਰੋਜ਼ ਇੱਕ ਗਲਾਸ ਆਪ ਪੀਵੇ ਨਾਲੇ ਪਰਿਵਾਰ ਨੂੰ ਪਿਆਵੇ।
ਇਹਦੇ ਨਾਲ ਦਾ ਕੋਈ ਹੈ ਨਹੀਂ, ਰਾਮਬਾਣ ਹੈ ਜੀ। ਕੋਈ ਗਰਮੀ 'ਚ ਆਪਾਂ ਨੂੰ ਕੋਈ ਹੋਰ ਕਰਨ ਦੀ ਲੋੜ ਹੀ ਨਹੀਂ। ਜਿਵੇਂ ਆਪਾਂ ਅੱਗੇ ਵੀ ਗੱਲ ਕੀਤੀ ਗਰਮੀ ਤੇ ਬੱਚਿਆਂ ਨੂੰ ਵੀ, ਜਿਹੜੇ ਬੱਚੇ ਆ ਦੋ ਮਹੀਨੇ ਨੂੰ ਲਗਾਤਾਰ ਪੀ ਲੈਣ ਤੇ ਬੱਜਰ ਵਰਗਾ ਸਰੀਰ ਹੈ ਉਹਨਾਂ ਦਾ, ਗਰਮੀ ਨਹੀਂ ਮੰਨਦੇ, ਉਹ ਵੀ ਜੁੱਸਾ ਤਕੜਾ ਰਹਿੰਦਾ, ਭਾਵਾਂ ਪਤਲੇ ਹੀ ਰਹਿਣ ਪਰ ਜੁੱਸੇ ਦੇ ਤਕੜੇ ਰਹਿੰਦੇ ਨੇ, ਕਾਟ ਕੱਢ ਜਾਂਦੇ ਨੇ।
ਜਿਵੇਂ ਬਾਈ ਅੱਜ ਕੱਲ੍ਹ ਨਵਾਂ ਟ੍ਰੈਂਡ ਚੱਲਿਆ ਕਿ ਬਾਹਰ ਦੁਕਾਨਾਂ ਤੇ ਬੜੇ ਨਾ ਗਲਾਸ ਮਿਲਦੇ ਜੂਸ ਦੀ ਥਾਂ ਤੇ, ਕਹਿੰਦੇ ਸ਼ਰਦਾਈ ਪੀਓ। ਤੁਸੀਂ ਕਿਹਾ ਵੀ ਦੁੱਧ ਨਹੀਂ ਵਿੱਚ ਪਾਉਣਾ, ਇਹਦੀ ਜਿਹੜਾ ਬਦਾਮ ਆਪਾਂ ਛਾਨਣੇ ਆ ਦੁੱਧ ਵਰਗੇ ਸੰਘਣੇ ਹੋਣੇ ਚਾਹੀਦੇ ਆ, ਪਰ ਉਹ ਗਲਾਸ ਬਹੁਤ ਪਤਲੇ ਜਿਹੇ ਦੇ ਦਿੰਦੇ ਜਿਵੇਂ।
ਹਾਂਜੀ, ਕਲਾ ਕਲਾਕਾਰੀ ਇਦਾਂ ਵੀ ਜਦੋਂ ਤਾਂ ਨਾ ਜਿਵੇਂ ਕਿਤੇ ਲੰਗਰ ਲੱਗਦਾ ਹੁੰਦਾ ਨਾ ਜੀ, ਜਾਂ ਖੜੇ ਪੈਰ ਵਧਾਉਣਾ ਹੋਵੇ ਤਾਂ ਫਿਰ ਦੁੱਧ ਪਾਇਆ ਜਾਂਦਾ ਹੁੰਦਾ ਐਮਰਜੈਂਸੀ 'ਚ। ਤੇ ਜੇ ਅਸੀਂ ਰਗੜਨ ਦੁੱਖੋਂ ਹੀ ਦੁੱਧ ਪਾ ਕੇ ਸੰਘਣਾ ਕੀਤਾ ਤੇ ਫਿਰ ਕਾਹਦੀ ਮਿਹਨਤ ਹੈ ਜੀ, ਫਿਰ ਦੁੱਧ ਪੀ ਲੈਣਾ ਚਾਹੀਦਾ ਆਪਾਂ ਨੂੰ। ਇਹ ਬਦਾਮ ਹੀ ਇਦਾਂ ਰਗੜੋ ਤੇ ਐ ਨਿਚੋੜੋ ਵੀ ਦੁੱਧ ਵਰਗੇ ਗਾੜੇ ਨਿਕਲਣ।
ਬਿਲਕੁਲ, ਜੇ ਤੁਸੀਂ ਪੈਸੇ ਖਰਚ ਕੇ ਕਿਸੇ ਦੁਕਾਨ ਤੋਂ ਸ਼ਰਧਾਈ ਪੀਂਦੇ ਹੋ ਤਾਂ ਇੱਕ ਵਾਰੀ ਉਹਦੀ ਤੁਸੀਂ ਦੇਖੋ ਵੀ ਉਹ ਜਿਹੜਾ ਤੁਹਾਨੂੰ ਸ਼ਰਧਾਈ ਪਿਆ ਰਿਹਾ ਹੈ ਉਹ ਪਾਣੀ ਜਾਂ ਕਿੰਨਾ ਕੁ ਗਾੜਾ ਹੈ ਉਹ ਦੁੱਧ ਜਿਹੜਾ ਬਦਾਮਾਂ ਦਾ, ਕੀ ਉਹ ਪਤਲਾ ਤਾਂ ਨਹੀਂ? ਜੇ ਪਤਲਾ ਇਹਦਾ ਮਤਲਬ ਪੈਸੇ ਵੇਸਟ ਨੇ, ਹੈ ਨਾ ਬਾਈ?
ਹਾਂ, ਇਹ ਤਾਂ ਹੈ ਜੀ। ਤੇ ਬਾਕੀ ਚਲੋ ਸਭ ਦਾ ਚੱਲ ਰਿਹਾ ਵੀ ਕਿਰਤ ਹੁੰਦੀ ਆ ਜਿਵੇਂ ਚੱਲੀ ਜਾਂਦੀ ਆ, ਪਰ ਇਹ ਚੀਜ਼ਾਂ ਬਾਬਾ ਜੀ ਘਰੇ ਰਹਿ ਕੇ ਨਾ ਹੱਥੀਂ ਤਿਆਰ ਕਰਕੇ ਖੁਰਾਕਾਂ ਜਿਹੜੀਆਂ ਨੇ ਉਹ ਐ ਮੁੱਲ ਪੀ ਕੇ ਨਹੀਂ ਖੇਡ ਬਣਦੀ। ਖੁਰਾਕਾਂ ਜਿਹੜੀਆਂ ਨੇ ਉਹ ਆਪ ਹੱਥੀਂ ਮਿਹਨਤ ਕਰਕੇ ਜਿਹੜੀ ਮਾਂ ਬਾਪ ਨੇ ਆਪਣੇ ਬੱਚੇ ਨੂੰ ਪਿਆ ਦੇਣੀ ਆ, ਉਹਦੇ ਨਾਲ ਦੀ ਕੋਈ ਰੀਸ ਨਹੀਂ ਗੀ।
ਕਦੋਂ ਕੁ ਜੇ ਬਾਈ ਪਤਾ ਲੱਗਣਾ ਸ਼ੁਰੂ ਹੋ ਜਾਂਦਾ ਵੀ ਸਾਡਾ ਹੁਣ ਜਿਹੜਾ ਆਹ ਸਮਾਨ ਲਗਭਗ ਰੈਡੀ ਹੈ?
ਉਹ ਤਾਂ ਜਿਵੇਂ ਰੋਜ਼ ਦਾ ਤਜਰਬਾ ਹੀ ਹੁੰਦਾ ਜਿਵੇਂ, ਤੇ ਪਰ ਊਂ ਰਸਦ ਨੂੰ ਹੱਥ ਲਾ ਕੇ ਪਤਾ ਲੱਗ ਜਾਂਦਾ, ਮੁਲਾਇਮ ਹੋ ਜਾਵੇ ਮੱਖਣ ਵਾਂਗੂ ਥੋੜ੍ਹੀ ਕੁ ਤੇ ਇਕੱਠੀ ਹੋਣ ਲੱਗ ਪਵੇ, ਤੁਹਾਡੇ ਬਰਤਨ ਦੇ ਵਿੱਚ ਇਕੱਠੀ ਰਹਿਣੀ ਸ਼ੁਰੂ ਹੋ ਜਾਵੇ, ਖਿਲਰੇ ਨਾ, ਫਿਰ ਉਹ ਤਕਰੀਬਨ ਰੈਡੀ ਹੋ ਜਾਂਦੀ ਆ ਇੱਕ ਵਾਰੀ ਛਾਣਾ ਲਾਉਣ ਵਾਸਤੇ।
ਹੁਣ ਆਪਾਂ ਰਸ ਦਾ ਕੱਢ ਲਾਂਗੇ। ਤੇ ਰਸਤ ਨੂੰ ਨਾ ਆਪਾਂ ਦੋ ਵਾਰ ਕਰਨਾ ਹੁੰਦਾ ਜੀ, ਰਗੜਨਾ ਹੁੰਦਾ, ਵੀ ਇਕੱਲਾ ਇੱਕ ਵਾਰ ਨਹੀਂ ਰਗੜਨਾ ਹੁੰਦਾ, ਦੋ ਵਾਰੀ ਰਗੜਿਆਂ ਇਹਦੀ ਉਹ ਜਿਹੜੀ ਆ ਪੂਰਾ ਇਹਦਾ ਸੱਤ ਨਿਕਲਦਾ ਜੀ। ਤੇ ਪੁਰਾਣੀ ਮਰਜ਼ਾਦਾ ਵੀ ਸਿੰਘਾਂ ਦੀ ਦੋ ਵਾਰ ਰਗੜਨ ਦੀ ਹੈ। ਠੀਕ ਹੈ ਜੀ।
ਕੱਪੜਾ ਤੁਸੀਂ ਬਿਲਕੁਲ ਇਹਦੇ ਨਾਲ ਦੇਖੋ, ਇਲਾਇਚੀ ਵਾਲਾ ਰੰਗ ਚੜਿਆ ਹੋਇਆ ਪੂਰਾ।
ਇਲਾਇਚੀਆਂ ਦਾ ਤੇ ਹੋਰ ਰਸਦਾਂ ਦਾ ਰੰਗ ਚੜਿਆ ਹੋਇਆ ਜੀ। ਹੁਣ ਸਾਡੇ ਤਾਂ ਇੱਥੇ ਰੋਜ਼ ਦਾ ਹੀ ਖੇਡ ਹੈ ਤੇ ਉਹ ਰੰਗ ਚੜਿਆ ਰਹਿੰਦਾ। ਤੇ ਚਿੱਟਾ ਕੱਪੜਾ ਹੋਵੇ ਜੀ ਤੇ ਮਲਮਲ ਦਾ ਹੋਵੇ ਤਾਂ ਇਹ ਉਸ ਤੋਂ ਵਧੀਆ ਜਿਹੜੀ ਕੋਈ ਵੀ ਨਹੀਂ ਖੇਡ ਹੈਗੀ ਜੀ। ਠੀਕ ਹੈ ਜੀ। ਇਸ ਤਰ੍ਹਾਂ ਇਹਦਾ ਗੋਲਾ ਬਣਾ ਲੈਣਾ ਹੈ ਜੀ। ਹੁਣ ਆਪਾਂ ਖੁੱਲੇ ਬਰਤਨ 'ਚ ਚਲੋ ਇਹਦਾ ਛਾਣਾ ਲਾਵਾਂਗੇ। ਆਹ ਛਾਣੇ ਦੀ ਪ੍ਰਕਿਰਿਆ ਜੀ, ਦੇਖੋ ਇੱਦਾਂ ਐ ਨਿਕਲੇ ਜੀ, ਇਹਨੂੰ ਦੁੱਧ ਦੀ ਲੋੜ ਨਹੀਂ ਜੀ।
ਜਿਹੜਾ ਸਿੱਖ ਇਤਿਹਾਸ ਨਾਲ ਸ਼ਰਧਾਈ ਦਾ ਬਈ ਆਪਣੇ ਪੁਰਾਣੇ ਸਿੰਘ ਜੰਗਾਂ ਯੁੱਧਾਂ ਵੇਲੇ ਵੀ ਪੀਂਦੇ ਰਹੇ ਨੇ।
ਹਾਂਜੀ ਹਾਂਜੀ, ਆਪਣੀ ਤਾਂ ਫਿਰ ਇਹ ਉਹ ਕਹਿੰਦੇ ਇੰਟਰਨੈਸ਼ਨਲ ਡਿਸ਼ ਹੈ ਨਿਹੰਗ ਸਿੰਘਾਂ ਦੀ, ਗੁਰੂ ਦੀਆਂ ਫੌਜਾਂ ਦੀ ਤਾਂ ਇਹ ਜਿਵੇਂ ਕਹਿ ਲਓ ਕਿ ਇਹ ਨੈਸ਼ਨਲ ਕੁਜ਼ੀਨ ਹੁੰਦੀ ਆ ਕਿਸੇ ਕਿਸੇ ਧਰਮ ਦੀ, ਇਹ ਸਿੰਘਾਂ ਦੀ ਉਹ ਹੈ। ਸ਼ਰਦਾਈਆਂ, ਦੇਗਾਂ, ਕੜਾਹ ਪ੍ਰਸ਼ਾਦ, ਇਹ ਨਿਹੰਗ ਸਿੰਘਾਂ ਦੀਆਂ ਜਿਹੜੀਆਂ ਕੁਜ਼ੀਨ।
ਇਹ ਇਹ ਇਹਦੇ ਨੁਕਤੇ ਨੂੰ ਜਦੋਂ ਐਨ ਆਖਰੀ ਮੋੜ ਤੇ ਹੁੰਦਾ, ਉਹ ਵੀ ਦੁਸ਼ਮਣਾਂ ਨੂੰ ਡਰਾਉਣ ਵਾਲਾ ਪੂਰਾ ਇੱਕ ਡਾਇਲੋਗ ਹੈ, ਹੈਨਾ?
ਹਾਂਜੀ,
ਉਹ ਕੀ ਉਹ ਵੀ ਉਹ ਵੀ ਉਹ ਵੀ ਕਰਾਂਗੇ ਆਪਾਂ ਅਰਦਾਸ।
ਦੇਗਾਂ ਦੇ ਜਦੋਂ ਲੱਗਦੇ ਨੇ ਨਾ ਰਗੜੇ, ਉਹ ਫਿਰ ਉਦੋਂ ਚਲਾਈਆਂ ਜਾਂਦੀਆਂ ਨੇ ਤੇ ਪੁਰਾਣੀ ਇਹਦੇ ਕਈ ਇਤਿਹਾਸ ਵੀ ਮਿਲਦੇ ਨੇ, ਮਤਲਬ ਕਿ ਇਹ ਗੱਲਾਂ ਸੱਚੀਆਂ ਨੇ, ਇਕੱਲੇ ਕਥਨ ਨਹੀਂ ਗੇ। ਵੀ ਕਹਿੰਦੇ ਵੀ ਸਿੰਘਾਂ ਨੇ, ਬਾਬਾ ਮਹਾਰਾਜ ਸਿੰਘ ਜੀ, ਬਾਬਾ ਵੀਰ ਸਿੰਘ ਜੀ ਨੌਰੰਗਾਬਾਦ ਵਾਲੇ, ਹੈ ਨਾ ਜੀ, ਹੋਰ ਇੱਦਾਂ ਦੀਆਂ ਕਈ ਸ਼ਖਸੀਅਤਾਂ ਨੇ ਵੀ ਇੱਦਾਂ ਇੱਦਾਂ ਗੋਲੇ ਚਲਾਏ ਆ ਅੰਗਰੇਜ਼ਾਂ ਦੀ ਸਰਕਾਰ ਵੇਲੇ ਕਿ ਵਾਕਈ ਉਹ ਕਰਾਮਾਤਾਂ ਸਿੰਘਾਂ ਦੀਆਂ ਦੇਖੀਆਂ ਨੇ ਅੰਗਰੇਜ਼ਾਂ ਨੇ। ਅਤੇ ਇਸ ਤਰ੍ਹਾਂ ਇੱਕ ਛਾਣਾ ਹੋ ਗਿਆ ਜੀ ਮੁਕੰਮਲ। ਅਤੇ ਦੂਜੀ ਵਾਰ ਫੇਰ ਆਪਾਂ ਰਗੜਾਂਗੇ ਜੀ ਇਹਨੂੰ। ਠੀਕ ਹੈ ਜੀ, ਆਪਾਂ ਸੁਨਹਿਰਾ ਚੰਗੀ ਤਰ੍ਹਾਂ ਸਾਫ਼ ਨਹੀਂ ਸੀ ਕੀਤਾ, ਇਹਦੇ ਵਿੱਚ ਹੀ ਆਪਾਂ ਦੁਬਾਰਾ ਪਾ ਕੇ ਰਗੜਾਂਗੇ। ਇਹ ਸੁਨਹਿਰਾ ਵੀ ਜਮਨਾ ਦੇ ਪੱਥਰ ਦਾ ਹੈ ਜੀ। ਇਹ ਸਾਡੇ ਬੜੇ ਪ੍ਰੇਮੀ ਵਾਲੇ ਸੰਤ ਜੀ ਨੇ, ਉਹਨਾਂ ਸਾਨੂੰ ਇਹ ਭੇਟਾ 'ਚ ਦਿੱ ਮਤਲਬ ਕਿ ਤੋਹਫਾ ਦਿੱਤਾ ਹੈ ਜੀ ਉਹਨਾਂ ਸਾਨੂੰ ਇਹ ਇਹ ਸੁਨਹਿਰਾ। ਇਹ ਉਹਨਾਂ ਆਪ ਬਣਵਾਇਆ ਜੀ ਸੁਨਹਿਰਾ ਖਾਸ, ਜਮਨਾ ਦੇ ਪੱਥਰ ਦਾ, ਠੰਡਾ ਠੰਡੇ ਪੱਥਰ ਦਾ ਸੁਨਹਿਰਾ ਹੈ ਜੀ ਇਹ।
ਇਹ ਹੁਣ ਦੂਜੀ ਵਾਰ ਉਹਨੂੰ ਰਗੜਨਾ ਰਗੜਾ ਲੱਗਣਾ ਸ਼ੁਰੂ ਹੋ ਗਿਆ।
ਦੂਜੀ ਵਾਰ ਜਿਹੜੀ ਰਸਦ ਹੈ ਜੀ, ਉਹਨੂੰ ਜਲ ਘੱਟ ਲਾਉਣਾ, ਖੁਸ਼ਕ ਜਿਵੇਂ ਆ ਖੁਸ਼ਕ ਨਹੀਂ ਹੁੰਦੀ, ਐਵੇਂ ਜ਼ਿਆਦਾ ਰਗੜਨਾ।
ਰਸਦ ਨੂੰ ਦੇਖ ਕੇ ਲੱਗ ਰਿਹਾ ਜਿਵੇਂ ਇਹਦੇ ਵਿੱਚੋਂ ਸਾਰਾ ਅਸਰ ਨਿਕਲ ਗਿਆ ਹੋਵੇ, ਹੈ ਨਾ ਬਾਈ?
ਹਾਂ, ਹਜੇ ਹੈਗੀ ਹੈ। ਇਹ ਦੋਹਰੀ ਵਾਰ ਰਗੜ ਕੇ ਫਿਰ ਇਹਦਾ ਸਾਰਾ ਅਸਰ ਨਿਕਲ ਜਾਂਦਾ ਹੈ ਜੀ। ਤੇ ਪਹਿਲੀ ਵਾਰ ਆਪਾਂ ਦੁੱਧ ਦੁੱਧ ਵਾਲਾ ਏਰੀਆ ਕੱਢ ਲਿਆ। ਮਤਲਬ ਕਿ ਇਹ ਸਾਰਾ ਇੱਕ ਪ੍ਰੋਸੈਸ ਜਿਹੜਾ ਹੈਗਾ ਵਾ ਵੀ ਜਿਹੜਾ ਮਜਿਆ ਹੋਇਆ ਰਗੜੇ ਵਾਲਾ, ਜਿਹਦਾ ਰੋਜ਼ ਦਾ ਕੰਮ ਹੈ, ਉਹਦੇ ਲਈ ਪੰਦਰਾਂ ਵੀਹ ਮਿੰਟ ਦਾ ਕੰਮ ਹੈ। ਜਿੰਨਾ ਕਦੇ ਕਦੇ ਰਗੜਨੀ ਉਹਨਾਂ ਲਈ ਵੱਧ ਤੋਂ ਵੱਧ ਅੱਧਾ ਘੰਟਾ। ਅਤੇ ਪਰ ਇਹ ਅੱਧਾ ਘੰਟਾ ਕਹਿ ਲਓ ਵੀ ਜੇ ਰੋਜ਼ ਆਪਾਂ ਦੇਈਏ ਆਪਣੇ ਸਰੀਰ ਵਾਸਤੇ ਤਾਂ ਇਹ ਕੋਈ ਵੱਡਾ ਸੌਦਾ ਨਹੀਂ ਗਾ।
ਬਿਲਕੁਲ ਬਾਈ, ਰਗੜਦੇ ਹੋਏ ਨਾਲੇ ਆਪਦੇ ਸਰੀਰ ਦਾ ਵੀ ਜ਼ੋਰ ਲੱਗਦਾ ਹੈ, ਪਤਾ ਲੱਗਦਾ ਡੰਡਾਂ ਨੂੰ ਵੀ ਕੁਝ ਹੋ ਰਿਹਾ ਹੈਗਾ।
ਹੋਰ ਹੋਰ ਦਸ ਰੁਪਏ ਦਾ ਵੀਹ ਰੁਪਏ ਦਾ ਗਲਾਸ ਲੈ ਕੇ ਪੀਣ ਨਾਲ ਇੰਨਾ ਨਹੀਂ ਪਤਾ ਲੱਗਦਾ। ਇਹ ਜਦੋਂ ਰਗੜੀਏ ਘਰਾਂ 'ਚ ਖੁਰਾਕਾਂ ਫੇਰ ਦਿਖਦਾ ਹੈ ਜੀ ਇਹਨਾਂ ਦਾ ਜਿਹੜਾ ਮੁੱਲ ਹੈ। ਤੇ ਇਹ ਸਾਰਿਆਂ ਨੂੰ ਛਕਣੀ ਚਾਹੀਦੀ ਹੈ ਜੀ। ਘੜੇ ਦਾ ਪਾਣੀ ਵੈਸੇ ਠੰਡਾ ਹੀ ਹੈ। ਆਹ ਦੇਖੋ ਨਾ, ਰਸਦ ਹੁਣ ਇਕੱਠੀ ਹੋ ਰਹੀ ਹੈ, ਸੁਨਹਿਰਾ ਆਪਣੇ ਆਪ ਸਾਫ਼ ਹੋ ਰਿਹਾ ਹੈ। ਇਹ ਫਿਰ ਹੁੰਦਾ ਵੀ ਹਾਂ ਨੇੜੇ ਹੈ ਵੀ ਖੇਡ ਜਿਹੜੀ ਹੈ।
ਬਿਲਕੁਲ, ਰਸਦ ਦੇਖੋ ਕੀ ਇਕੱਠੀ ਹੋ ਰਹੀ ਹੈ, ਸੁਨਹਿਰਾ ਐ ਸਾਫ, ਜਿਵੇਂ ਦੇਸੀ ਘਿਓ ਨਹੀਂ ਬਣਿਆ ਹੁੰਦਾ ਕਿ ਅੱਡ ਹੋ ਜਾਂਦਾ,
ਹਾਂ, ਸੁਨਹਿਰਾ ਸਾਫ਼ ਹੈ ਵੀ ਮਤਲਬ ਕਿ ਗੰਦਾ ਨਹੀਂ ਹੋ ਰਿਹਾ ਹਨਾ ਵੀ ਕੋਈ।
ਜਿਵੇਂ ਆਪਾਂ ਕੜਾਹ ਬਣਾਉਂਦੇ ਆ, ਹੈਨਾ।
ਹਾਂ, ਕੜਾਹ ਪ੍ਰਸਾਦ ਦੀ ਦੇਗ ਜਦੋਂ ਅਖੀਰ ਤੇ ਜਿਹੜਾ ਵਧੀਆ ਕੜਾਹ ਪ੍ਰਸਾਦ ਬਣਾਉਂਦਾ, ਜਿਹਨੂੰ ਕਲਾ ਹੈ ਪ੍ਰਸਾਦ ਬਣਾਉਣ ਦੀ ਵੀ ਕਲਾ ਹੁੰਦੀ ਆ, ਵੀ ਐਨ ਜਿਹੜੀ ਕੜਾਹੀ ਐਨ ਘਿਓ ਦੇ ਸਿਰ ਤੇ ਤਿਲਕ ਕੇ ਸਾਰਾ ਸਾਫ਼ ਹੁੰਦਾ, ਉਸ ਤਰੀਕੇ ਨਾਲ ਹੀ ਹੈ ਜੀ ਇਹ ਵੀ ਖੇਡ। ਇਹ ਤਿਆਰ ਹੈ। ਊਂ ਆਪਾਂ ਗੱਲਾਂ ਬਾਤਾਂ ਕਰੀਆਂ ਨੇ ਜੀ, ਤੇ ਪਰ ਊਂ ਮਰਜ਼ਾਦਾ ਹੁੰਦੀ ਵੀ ਜਪਜੀ ਸਾਹਿਬ ਦਾ ਪਾਠ ਹੋਵੇ ਨਾਲ, ਘੱਟੋ ਘੱਟ ਜਪਜੀ ਸਾਹਿਬ ਤੇ ਚੌਪਈ ਸਾਹਿਬ ਦਾ, ਤੇ ਉਹਦੇ ਨਾਲ ਦੀ ਫਿਰ ਕੋਈ ਕਹਿ ਲਓ ਵੀ ਬਾਣੀ ਪੜ੍ਹੀ ਹੋਵੇ, ਉਹਦੇ ਨਾਲ ਦਾ ਫਿਰ ਨਹੀਂ ਅਸਰ ਹੁੰਦਾ।
ਹੁਣ ਆਪਾਂ ਇਹਨੂੰ ਦੂਜੀ ਵਾਰ
ਕਿਸੇ ਦੇ ਘਰਾਂ 'ਚ ਜਦੋਂ ਦੇ ਵਾਸਤੇ ਰਗੜੋ ਬੱਚਿਆਂ ਲਈ, ਤਾਂ ਪਾਠ ਦਾ ਪਹਿਰਾ ਜ਼ਰੂਰ ਨਾਲ ਰੱਖੋ ਜੀ, ਠੀਕ ਆ ਨਾ ਜੀ। ਖਿੜੇ ਮੱਥੇ ਰਗੜੋ, ਚਾਅ ਦੇ ਨਾਲ ਰਗੜੋ ਵੀ ਖੁਰਾਕ ਹੈ, ਤੇ ਬਾਣੀ ਦੇ ਪਹਿਰੇ 'ਚ ਰਗੜੋ, ਤੇ ਨਹੀਂ ਇਹਦਾ ਕੋਈ ਤੋੜ ਹੈਗਾ ਜੀ। ਆਹ ਦੇਖੋ, ਆਹ ਦੇਖੋ ਜੀ, ਇੱਦਾਂ ਗੋਲਾ ਇਕੱਠਾ ਹੋ ਜਾਂਦਾ ਆਪਣੇ ਆਪ, ਠੀਕ ਹੈ, ਇੱਦਾਂ ਤਕਰੀਬਨ ਸਾਫ਼ ਹੋ ਜਾਂਦਾ ਆਪਣੇ ਆਪ ਹੀ ਸੁਨਹਿਰਾ।
ਦੂਜੀ ਵਾਰ ਚ ਵੀ ਬਾਈ ਲੱਗਦਾ ਨਹੀਂ ਸੀ ਵੀ ਇੰਨਾ ਅਸਰ ਨਿਕਲੂਗਾ, ਵਾਹਵਾ ਗਾੜ੍ਹਾ ਦੁੱਧ ਨਿਕਲਿਆ ਹਨਾ।
ਨਿਕਲਦਾ ਨਿਕਲਦਾ ਜੀ, ਦੋਹਰੀ ਵਾਰ ਰਗੜੇ ਹੀ ਰਸਤ ਜਿਹੜੀ ਆ ਆਪਣਾ ਰੂਪ ਫੜਦੀ ਆ। ਪਹਿਲੀ ਵਾਰ ਦੋਹਰੀ ਵਾਰ ਤਾਂ ਰਗੜਨੀ ਪੈਂਦੀ ਆ। ਪੁਰਾਣਿਆਂ ਦੇਖੋ ਜੀ, ਇਹ ਤਜਰਬੇ ਕਰ ਕਰਕੇ ਕੋਈ ਚੀਜ਼ ਬਣਾਈ ਹੁੰਦੀ ਹੈ ਜੀ, ਤੇ ਬਿਹਤਰ ਹੁੰਦਾ ਉਹ।
ਇਹ ਬਾਈ ਪਹਿਲਵਾਨ ਕਬੱਡੀ ਵਾਲੇ ਬੜੇ ਸ਼ੌਂਕ ਨਾਲ ਪੀਂਦੇ ਆ ਨਾ, ਪ੍ਰੋਟੀਨ ਦਾ ਵੀ ਸੋਰਸ ਹੈ। ਜੇ ਕੋਈ ਬੱਚਾ ਸਟੂਡੈਂਟ ਹੈ ਹਨਾ, ਉਹਨੂੰ ਖੁਰਾਕ ਨਹੀਂ ਮਿਲ ਪਾ ਰਹੀ।
ਮੈਂ ਬੱਚਿਆਂ ਲਈ ਜਿਵੇਂ ਆਪਾਂ ਅੱਗੇ ਗੱਲ ਕਰੀ ਸੀ ਨਾ, ਕਰ ਰਹੇ ਸੀਗੇ ਵੀ ਜਿੱਦਾਂ ਦੀ ਗਰਮੀ ਚੱਲ ਰਹੀ, ਇਹ ਤੋਂ ਉੱਤੇ ਕੋਈ ਚੀਜ਼ ਨਹੀਂ ਗੀ ਹੈ। ਚਲੋ ਜ਼ੋਰ ਮੰਗਦੀ ਆ ਥੋੜ੍ਹਾ ਤੇ ਟਾਈਮ ਵੀ ਮੰਗਦੀ ਹੈ, ਪਰ ਇਹ ਚੀਜ਼ ਦੇ ਲਈਏ ਤਾਂ ਬੱਚੇ ਦੀ ਜਾਨ ਨੂੰ ਤਾਂ ਵੱਧ ਕੋਈ ਵੀ ਚੀਜ਼ ਨਹੀਂ ਕੀਮਤੀ ਹੈਗੀ। ਵੀ ਇੱਕ ਬੱਚੇ ਦੀ ਜਾਨ ਵਕਤੋਂ ਤੇ ਦੂਜਾ ਕੋਈ ਵਿਦਿਆਰਥੀ ਪੜ੍ਹ ਰਿਹਾ ਵੀ ਅੱਧਾ ਘੰਟਾ ਉਹ ਸਕਰੀਨ ਟਾਈਮ ਇੰਸਟਾਗ੍ਰਾਮ ਵੀ ਤਾਂ ਚਲਾਉਂਦੇ ਹੀ ਆ ਸਾਰੇ, ਯੂਟਿਊਬ ਇੰਸਟਾਗ੍ਰਾਮ ਚਲਾ ਹੀ ਰਹੇ ਨੇ, ਤੇ ਵੀ ਜੇ ਅੱਧਾ ਘੰਟਾ ਬੰਦਾ ਆਪਣੇ ਸਰੀਰ ਲਈ ਮਿਹਨਤ ਕਰੇ ਹੈ ਨਾ ਜੀ, ਤੇ ਉਹ ਬੜਾ ਜ਼ਰੂਰੀ ਹੈ। ਇਹ ਹੈ ਆਹ ਦੇਖੋ, ਵਾਹਵਾ ਰਸਦ ਪਾਈ ਸੀ ਤੇ ਬਿਲਕੁਲ ਥੋੜ੍ਹੀ ਜਿਹੀ ਰਹਿ ਗਈ ਹੈ ਹੈ ਨਾ ਜੀ ਇੱਦਾਂ। ਤੇ ਇਹ ਇਹਨੂੰ ਸ਼ਰਬੱਤੀ ਵੀ ਕਹਿ ਦਿੰਦੇ ਨੇ ਨਿਹੰਗ ਸਿੰਘ, ਸ਼ਰਦਈ, ਸ਼ਰਬੱਤੀ, ਮਿੱਠੀ ਠੰਡੀ ਸ਼ਰਬੱਤੀ।
ਹੁਣ ਵੀਰੇ ਇਹਨੂੰ ਮਿੱਠੇ ਦੇ ਵਿੱਚ ਆਪਾਂ ਕੀ ਰਲਾਵਾਂਗੇ ਇਹਦੇ ਵਿੱਚ?
ਮਿੱਠੇ 'ਚ ਵੀਰੇ ਤੁਸੀਂ ਜਿਹੜੀ ਸ਼ੱਕਰ ਹੁੰਦੀ ਆ ਗੁੜ ਵਾਲੀ ਹੈ ਨਾ, ਉਹ ਰਲਾ ਸਕਦੇ ਹੋ, ਤੇ ਉਹਨੂੰ ਕੀ ਕਹਿੰਦੇ ਨੇ ਗੁੜ ਪਾ ਸਕਦੇ ਹੋ, ਠੀਕ ਆ ਜੀ। ਤੇ ਮਿਸ਼ਰੀ ਪਈ ਜਾ ਸਕਦੀ ਆ, ਰੌ ਪਾ ਸਕਦੇ ਹੋ ਤੁਸੀਂ, ਮਿੱਠੀ ਰੌ ਲਿਆ ਕੇ। ਪੁਰਾਣੇ ਵੇਲੇ ਜਦੋਂ ਬਹੁਤੀ ਖੰਡ ਦੀ ਕਿੱਲਤ ਹੁੰਦੀ ਸੀ ਨਾ, ਤੇ ਕਈ ਵਾਰ ਰੌ ਹੀ ਕੰਜ਼ਿਊਮ ਕਰਨਾ ਹੁੰਦਾ ਸੀ, ਤਾਂ ਖੀਰਾਂ ਦੇ ਵਿੱਚ ਜਾਂ ਆਮ ਚੀਜ਼ਾਂ 'ਚ ਜਿੱਥੇ ਜਿਹ 'ਚ ਮਾਤਰਾ ਸਹੀ ਰਹੇ ਤਾਂ ਰੌ ਵੀ ਪੈ ਜਾਂਦੀ ਹੁੰਦੀ ਸੀ ਆਮ ਕੁਜ਼ੀਨਸ ਦੇ ਵਿੱਚ, ਠੀਕ ਆ ਜੀ। ਤੁਸੀਂ ਰੌ ਵੀ ਪਾ ਸਕਦੇ ਹੋ ਤੇ ਉਹਨਾਂ ਹੋਰ ਜ਼ਿਆਦਾ ਠੰਡੀ ਮਿੱਠਾ ਹੋ ਜਾਂਦਾ ਹੈ। ਤੇ ਮਿਸ਼ਰੀ ਧਾਗੇ ਵਾਲੀ, ਜਿਹਨੂੰ ਕੁੱਜਾ ਮਿਸ਼ਰੀ ਕਹਿੰਦੇ ਨੇ, ਉਹ ਪੀਸ ਕੇ ਰੱਖ ਲਓ ਤੇ ਉਹ ਆਪਦੇ ਹਿਸਾਬ ਦੇ ਨਾਲ ਤੁਸੀਂ ਜਿੰਨੀ ਚਾਹੀਦੀ ਉਨੀ ਪਾ ਲਓ ਜੀ, ਠੀਕ ਆ ਜੀ। ਉਸ ਤੋਂ ਬਾਅਦ ਆ ਕਈ ਤਾਂ ਇਸ ਨੂੰ ਇੱਦਾਂ ਹੀ ਮਿੱਠਾ ਪਾ ਕੇ ਕੰਜ਼ਿਊਮ ਕਰ ਲੈਂਦੇ, ਪਰ ਆਪਣੇ ਨਿਹੰਗ ਸਿੰਘਾਂ ਦੇ ਵਿੱਚ ਜੀ, ਪੰਥ ਦੇ ਵਿੱਚ ਇਹਨੂੰ ਦੋਹਰੀ ਵਾਰ ਛਾਣਿਆ ਜਾਂਦਾ ਹੈ ਜੀ। ਮਤਲਬ ਕਿ ਜਿਹੜੀ ਸਾਫ਼ ਹੋਈ ਪਈ ਹੈ, ਇਸ ਨੂੰ ਇੱਦਾਂ ਦੋਹਰੀ ਵਾਰ ਛਾਣਿਆ ਜਾਂਦਾ ਹੈ, ਕਿਉਂਕਿ ਭੋਗ ਲਵਾਉਣਾ ਹੁੰਦਾ ਹੈ ਨਾ ਸਤਿਗੁਰਾਂ ਨੂੰ, ਤੇ ਤਾਂ ਕਰਕੇ ਫਿਰ ਸਿੰਘ ਇਹਨੂੰ ਦੋਹਰਾ ਛਾਣਦੇ ਨੇ ਜੀ। ਤੇ ਉੱਦਾਂ ਛਾਣ ਲਓ, ਜੇ ਨਹੀਂ ਤਾਂ ਤਾਂ ਵੀ ਠੀਕ ਹੈ, ਕੋਈ ਏਡੀ ਗੱਲ ਨਹੀਂ।
ਪਰ ਜੇ ਭੋਗ ਲਵਾਉਣਾ ਫਿਰ ਤੁਹਾਨੂੰ ਦੋਹਰੀ ਵਾਰ ਛਾਨਣੀ ਪਏਗੀ। ਉਹ ਕਹਿੰਦੇ ਪੁਰਾਣਾ ਸੁੱਖਾ ਮਿਰਚਾ ਛਾਣ ਕੇ ਸਾਫ਼ ਕੀਆ ਦੋ ਵਾਰ, ਪਹਿਲੇ ਸਾਫੇ ਸਾਫ਼ ਕੀਆ ਦੂਜੇ ਰੰਗ ਚੜਾ, ਬਾਕੀ ਨੁਕਦਾ ਜੋ ਬਚੇ ਸਿਰ ਮਲੇਸ਼ ਦੇ ਮਾਰ। ਇੱਦਾਂ ਕਈ ਦੋਹਰੇ ਨੇ ਪੁਰਾਣੇ ਪੜ੍ਹਦੇ ਨੇ।
ਉਹੀ ਕਈ ਲੋਕ ਡਰਦੇ ਸ਼ਰਧਾਈ ਪੀਣੋਂ ਵੀ ਇਹਦੇ 'ਚ ਤਾਂ ਭੰਗ ਹੋਊਗੀ, ਇਹ 'ਚ ਨਸ਼ਾ ਹੋਊਗਾ, ਇਸ ਚੀਜ਼ ਦਾ ਬੜਾ ਡਰ ਰਹਿੰਦਾ ਹੈਗਾ।
ਆਹ ਦੇਖ ਸਾਡੇ ਉਹ ਵੀ ਸਰ ਅਲੱਗ ਤੋਂ ਹੈ। ਭੰਗ ਨੂੰ ਵੀ ਜਿਵੇਂ ਸੁੱਖੇ ਨੂੰ ਇੰਨਾ ਬਦਨਾਮ ਕਰ ਲਿਆ ਵਾ, ਆਪ ਵੱਡੀਆਂ ਸਰਕਾਰਾਂ ਨੇ ਉਹਦੇ ਪੇਟੈਂਟ ਲੈ ਲੈ ਰੱਖੇ ਹੋਏ ਆ ਤੇ ਲੱਖਾਂ ਡਾਲਰਾਂ 'ਚ ਤਸਕਰੀਆਂ ਕਰਦੇ ਨੇ। ਤੇ ਜੇ ਇਸ ਹਿੰਦੁਸਤਾਨ ਦੀ ਸੰਸਕ੍ਰਿਤੀ ਦੇ ਵਿੱਚ ਜੇ ਉਹ ਬੂਟੀ ਮਿਲੀ ਹੈ ਤਾਂ ਉਹਦੀ ਨਿੰਦਿਆ ਕਰਦੇ ਨੇ। ਇਹਨੂੰ ਸ਼ਾਸਤਰਾਂ ਦੇ ਵਿੱਚ ਮਹਾਰਾਜ ਜੀ ਵੀ ਇਹਨੂੰ ਪ- ਚਾਰ ਜਿਹੜੇ ਪ੍ਰਮੁੱਖ ਪੌ- ਪੌਦੇ ਨੇ ਨਾ, ਉਹਨਾਂ 'ਚ ਇਹਦੀ ਗਿਣਤੀ ਹੁੰਦੀ ਆ ਸੁੱਖੇ ਦੀ। ਪਾਰਜਾਤ ਹੋ ਗਈ, ਬੇਲ ਹੋ ਗਈ, ਹੈ ਨਾ ਜੀ, ਤੇ ਸੁੱਖਾ ਹੋ ਗਿਆ। ਇੱਦਾਂ ਦੀਆਂ ਚਾਰ ਪੰਜ ਮੇਨ ਔਸ਼ਧੀਆਂ ਨੇ ਜਿਨ੍ਹਾਂ ਨੂੰ ਮੰਨਿਆ। ਹਰੜ ਹੋ ਗਈ, ਜਿਨ੍ਹਾਂ ਨੂੰ ਧਨੰਤਰ ਵੈਦ ਜੀ ਲੈ ਕੇ ਨਿਕਲੇ ਸੀ। ਇਹ ਚਾਰ ਪੰਜ ਜਿਹੜੀਆਂ ਹਰਬਸ ਨੇ ਇਹ ਮੇਨ ਨੇ ਜੀ, ਮੰਨੀਆਂ ਜਾਂਦੀਆਂ। ਤੇ ਪਰ ਸਮੇਂ ਦੇ ਹਿਸਾਬ ਨਾਲ ਆਪਾਂ ਉਹਨੂੰ ਬਦਨਾਮ ਕਰਿਆ ਹੋਇਆ ਜੀ। ਸੋ ਬਾਕੀ ਇੱਧਰ ਰੱਖ ਕੇ ਜਦੋਂ ਚਲੋ ਇਹਦੇ ਵਿੱਚ
ਹੁਣ ਜੀ ਸਾਡੇ ਕੋਲ ਹੈ ਮਿਸ਼ਰੀ ਦਾ ਪਾਊਡਰ, ਹੈ ਨਾ ਜੀ?
ਇਹਨੂੰ ਵੀ ਉੱਦਾਂ ਛਾਣਾ ਲਾ ਕੇ ਪਾ ਲਿਆ ਜਾਵੇ, ਜਦੋਂ ਛਾਣਾ ਲਾਉਂਦੇ ਕੱਪੜੇ ਦੇ ਵਿੱਚੋਂ ਦੀ ਪਾਇਆ ਜਾਵੇ ਤਾਂ ਜ਼ਿਆਦਾ ਬਿਹਤਰ ਹੁੰਦਾ ਜੀ। ਠੀਕ ਹੈ ਜੀ। ਹੁਣ ਆਪਾਂ ਆਪਦੇ ਹਿਸਾਬ ਨਾਲ ਇਹਨੂੰ,
ਲੋਕਾਂ ਨੇ ਕਹਿਣਾ ਵੀ ਬਹੁਤ ਜ਼ਿਆਦਾ ਕੈਲਰੀਜ਼ ਹੋ ਗਈ ਹੈ।
ਉਹ ਸਰ ਕੈਲਰੀ ਕੋਈ ਨਾ ਬਰਨ ਵੀ ਕਰ ਲਾਂਗੇ, ਬਣਾਈਏ ਤਾਂ ਸਹੀ। ਇਹ ਉਹ ਨੇ ਜਿਨ੍ਹਾਂ ਨੂੰ ਕੈਲਰੀਆਂ ਬਰਨ ਕਰਨੀਆਂ ਔਖੀਆਂ ਨੇ, ਫਿਰ ਬਣਾਉਂਦੇ ਵੀ ਨਹੀਂ ਗੇ।
ਹੂੰ ਕੀ ਕਹਿਣਾ ਚਾਹੁੰਦੇ ਹੋ ਬਾਈ ਲਾਸਟ ਦੇ ਵਿੱਚ? ਸਾਡਾ ਵਿਰਾਸਤੀ ਜਿਹੜਾ ਵਿਰਾਸਤੀ ਖਾਣਿਆਂ ਦੇ ਵਿੱਚੋਂ, ਵਿਰਾਸਤੀ ਪੀਣ ਵਾਲੀਆਂ ਚੀਜ਼ਾਂ ਚੋਂ ਹੈ।
ਆਹ ਦੇਖੋ ਜੀ, ਹਾਂਜੀ,
ਕੋਲਡ ਡਰਿੰਕਾਂ, ਪੈਪਸੀਆਂ, ਕੋਕਾ ਕੋਲਾ ਨਾਲੋਂ ਕਿਤੇ ਗੁਣ ਵਧੀਆ ਤੇ ਕੋਲ ਨਹੀਂ ਖੜਦੇ ਇਹਦੇ ਹੈ।
ਕਾਹਨੂੰ
ਬਾਈ ਲਾਸਟ 'ਚ ਕੀ ਕਹਿੰਦੇ ਹੋ?
ਬਿਲਕੁਲ ਜੀ, ਇਹ ਤਾਂ ਇਹ ਨਾਯਾਬ ਚੀਜ਼ ਹੈ ਜੀ, ਇਹਦਾ ਕੀ ਕੀ ਕੋਈ ਨਹੀਂ ਇਹਦਾ ਮੁਕਾਬਲਾ ਹੈਗਾ।
ਇਹ ਸਾਰੀਆਂ ਚਲਾਉਂਦੇ ਹੀ ਰਹੋ ਬਾਈ।
ਜਿਹੜੀ ਤੁਸੀਂ ਕੋਕ ਦੀਆਂ ਗੱਲਾਂ ਕਰੀਆਂ ਨੇ ਨਾ, ਇਹ ਤਾਂ ਚੀਜ਼ਾਂ ਦੇਖੋ ਵੀ ਜਿਹੜੀ ਚੀਜ਼ ਸਤਿਗੁਰਾਂ ਨੇ ਵਰਤ ਲਈ ਨਾ, ਉਹ ਮਾੜੀ ਨਹੀਂ ਹੋ ਸਕਦੀ।
ਹੂੰ
ਗੁਰੂ ਸਾਹਿਬ ਨੇ ਜੇ ਇਸ ਚੀਜ਼ ਨੂੰ ਪ੍ਰਮਾਣਤਾ ਦੇ ਦਿੱਤੀ ਨਾ, ਜਿਵੇਂ ਕੜਾਹ ਪ੍ਰਸਾਦ ਦੀ ਦੇਗ, ਉਹਦਾ ਕੀ ਮੁਕਾਬਲਾ ਹੈ।
ਹੂੰ
ਠੀਕ ਹੈ ਜੀ, ਸ਼ਰਦਾਈਆਂ ਦਾ, ਦੇਗਾਂ ਦਾ, ਸ਼ਹੀਦੀ ਦੇਗਾਂ ਦਾ, ਇਹਨਾਂ ਦਾ ਕੀ ਮੁਕਾਬਲਾ ਹੈ ਜੀ।
ਹੂੰ ਨਾਯਾਬ ਚੀਜ਼ਾਂ ਨੇ।
ਇਹ ਤਾਂ ਨਾਯਾਬ ਚੀਜ਼ਾਂ ਨੇ।
ਬਹੁਤ ਬਹੁਤ ਧੰਨਵਾਦ ਬਾਈ, ਤੁਸੀਂ ਗੱਲਬਾਤ ਕੀਤੀ। ਸੋ ਗਰਮੀਆਂ ਨੇ, ਲੂ ਵਗ ਰਹੀ ਹੈ, ਸਰੀਰ ਤੁਹਾਡੇ ਜਮਾਂ ਥੱਕੇ ਹੋਏ ਨੇ, ਸਰੀਰ ਦੇ ਵਿੱਚ ਡੀਹਾਈਡਰੇਸ਼ਨ ਹੈ, ਤਾਂ ਪੰਜਾਬ ਦੀ ਇਹ ਵਿਰਾਸਤੀ ਚੀਜ਼ ਹੈ ਸ਼ਰਧਾਈ, ਇਹਨੂੰ ਪੀਓ, ਤਕੜੇ ਰਹੋ, ਸਰੀਰ ਦੇ ਵਿੱਚੋਂ ਗਰਮੀ ਗਾਇਬ ਹੋਏਗੀ, ਤੁਹਾਡਾ ਮੈਦਾ ਸਟਰੋਂਗ ਹੋਏਗਾ ਤੇ ਤੁਸੀਂ ਚੜ੍ਹਦੀ ਕਲਾ 'ਚ ਹੋਵੋਗੇ। ਆਪਣੇ ਸਹਿਯੋਗੀ ਰਾਹੁਲ ਸ਼ਰਮਾ ਦੇ ਨਾਲ ਕਰਨ ਸ਼ਰਮਾ, ਮਿੱਟੀ ਦੇ ਲਈ।